ਦੂਜੇ ਸੂਏ ਬਾਈ ਕਹਿੰਦਾ ਲਾਈਵ ਚ 20 ਕਿਲੋ ਚਵਾਤਾ, ਰੂਟੀਨ ਚ ਚੱਲਦੀ ਰਹੀ ਆ 22-23 ਕਿਲੋ ਤੇ ਇਸ ਵਾਰੀ ਜੇ ਕਿਸੇ ਸੱਜਣ ਨੇ ਬਾਈ ਕਹਿੰਦਾ ਚੋ ਕੇ ਲਿਜਾਣੀ ਆ, 24 ਪਲੱਸ ਦੁੱਧ ਨਾ ਆਪਾਂ ਤਿਆਰ ਕਰਕੇ ਦੇ ਦਾਂਗੇ, ਉਹ ਉਦਾਂ ਦੀ ਕੋਈ ਭਰਾ ਸਾਈ ਕਰ ਲੇ। ਲੈ ਸੱਜਣੋ, ਪਿੰਡ ਧੰਦੀਵਾਲ, ਤਹਿਸੀਲ ਧੂਰੀ ਤੇ ਜ਼ਿਲ੍ਹਾ ਸੰਗਰੂਰ ਤੋਂ ਨਾ ਤੁਹਾਨੂੰ ਇਹ ਮੰਨ ਲਓ ਇੱਕ ਬਹੁਤ ਕਮਾਲ ਦੀ ਮੱਝ ਲੱਗਿਆ ਦਿਖਾਉਣ। ਮੱਝ ਆ ਗਈ ਗੱਭਣ ਤੇ ਦੂਜੇ ਸੂਏ ਦੀ ਲਾਈਵ ਚਵਾਈ ਵੀ ਹੋਈ ਹੋਈ ਆ, ਸਾਰੇ ਪ੍ਰੂਫ ਬਾਈ ਕਹਿੰਦਾ ਦੇ ਦਾਂਗੇ। ਤੇ ਬਾਕੀ ਇਹ ਸੱਜਣਾ ਦਾ ਕੰਮ ਹੈਗਾ ਘਰੇਲੂ, ਪਰ ਪਸ਼ੂ ਤਾਂ ਨੇ ਇਹ ਮੰਨ ਲਓ ਵੀ ਲਾਸਟ ਜੀ ਨਾ ਇਹਨਾਂ ਨੇ ਚਵਾਈ ਜਿਹੜੀ ਸਰਕਾਰੀ ਕਰਾਈ ਹੋਈ ਆ ਸੱਜਣਾ ਨੇ 26 ਕਿਲੋ ਦੀ ਕਰਵਾਈ ਹੋਈ ਆ, ਉਹ ਮੱਝ ਵੀ ਬਾਈ ਹੋਰਾਂ ਕੋਲੇ ਖੜੀ ਆ। ਤੇ ਫਿਲਹਾਲ ਬਾਈ ਕਹਿੰਦਾ ਨਾ ਅੱਜ ਆਹ ਝੋਟੀ ਸੇਲ ਕਰਨੀ ਆ ਤੇ ਗੱਲਬਾਤ ਬਾਈ ਨਾਲ ਕਰਾ ਦਾਂਗੇ, ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ। ਤੇ ਰੇਟ ਇਹਦਾ ਹੋਊਗਾ ਫੋਨ ਤੇ, ਕਿਉਂਕਿ ਉੱਚੇ ਰੇਟ ਦੀ ਮੱਝ ਆ। ਸਟਾਰਟਿੰਗ ਹੀ ਦੱਸ ਦੇਣਾ ਵੀ 2-2.5 ਲੱਖ ਦੀ ਇਹ ਮੱਝ ਮਿਲਣੀ ਨਹੀਂ, ਉਦੋਂ ਵੀ ਉੱਪਰ ਵਾਲੇ ਰੇਟ ਵਾਲੀ ਆ, ਉਹੀ ਸੱਜਣ ਫੋਨ ਲਾ ਲਿਓ ਤੇ ਬਾਕੀ ਡਿਟੇਲ ਬਾਈ ਦੱਸ ਦੂਗਾ। ਆ ਜਾ ਜੀ, ਹੋਰ ਕਿਵੇਂ ਆ?
ਠੀਕ ਠਾਕ ਵਧੀਆ ਵੀਰੇ, ਚੜ੍ਹਦੀ ਕਲਾ ਵੀਰੇ।
ਚੜ੍ਹਦੀ ਕਲਾ? ਕਿੰਨੇ ਕੁ ਪਸ਼ੂ ਨੇ ਹੁਣ ਆਪਣੇ ਕੋਲੇ ਟੋਟਲ?
34-35 ਨੇ ਵੀਰੇ।
34-35। ਲਾਸਟ ਮੇਰਾ ਖਿਆਲ ਆਪਾਂ ਉਹ 26 ਕਿਲੋ ਵਾਲੀ ਚਵਾਈ ਸੀ ਮੱਝ ਨਾ।
ਹਾਂ ਵੀਰੇ, ਹੁਣ ਵੀ ਉਹ ਸੂਈ ਹੋਈ ਆ, ਹੋ ਗਏ ਉਹਨੂੰ 15-18 ਦਿਨ।
ਠੀਕ ਆ ਗੱਲ। ਚੱਲਦੀ ਆ ਸੋਹਣੇ ਦੇ ਉੱਤੇ।
ਵਧੀਆ ਦੁੱਧ ਤੇ ਚੱਲਦੀ ਵੀਰੇ, ਐਤਕੀ ਕਰਾਂਗੇ ਲਾਈਵ।
ਠੀਕ ਆ ਗੱਲ। ਠੀਕ ਆ, ਨੰਬਰ ਬੋਲ ਦਿਓ ਜੀ।
9501319430 ਵੀਰੇ।
95013 19430।
19430।
ਫਿਲਹਾਲ ਆ ਕੱਲੀ ਵੇਚਣੀ ਅੱਜ ਆ, ਹੋਰ ਕਿਸੇ ਵੀ ਪਸ਼ੂ ਵਾਸਤੇ ਕੋਈ ਭਰਾ ਫੋਨ ਨਾ ਲਾਵੇ।
ਹਾਂ ਵੀਰੇ।
ਇੱਕ ਤਾਂ ਕੱਟੀ ਕੋਈ ਵਿਕਾਊ ਨਹੀਂ ਹੈਗੀ, ਤੋਕੜ ਗੱਭਣ ਵਿਕਾਊ ਨਹੀਂ, ਹਾਲ ਫਿਲਹਾਲ ਇਹ ਕੱਲੀ ਆ ਹਨਾ।
ਹਾਂਜੀ ਵੀਰੇ।
ਆ ਤੋਰ ਦੇ ਸਰੇਸ ਖੋਲ ਕੇ। ਸੂਆ ਕਿਹੜਾ ਸੂੰਦੀ ਆ ਬਾਈ?
ਸੂਆ ਤੀਜਾ ਵੀਰੇ।
ਤੀਜਾ ਸੂਆ। ਤੇ ਕਿੰਨੇ ਕੁ ਦਿਨ ਕੱਢ ਦੂ ਇਹ ਲਗਭਗ?
ਵੀਰੇ ਪਹਿਲਾਂ ਇਹ ਦੋਏ ਸੂਏ ਨੇ 8 ਦਿਨ ਉੱਪਰ ਲੈਂਦੀ ਹੁੰਦੀ ਸੀ, ਦਿਨੇ ਤੇ ਕੱਲ ਪੂਰੇ ਹੋ ਗਏ, 7-8 ਦਿਨ ਲੈ ਜੂਗੀ,
ਠੀਕ ਆ ਗੱਲ। ਠੀਕ ਆ ਗੱਲ। 7-8 ਦਿਨ ਬਾਈ ਕਹਿੰਦਾ ਹੋਰ ਕੱਢ ਸਕਦੇ ਆ, ਕਿਉਂਕਿ 5-7 ਦਿਨ ਉੱਪਰ ਲੈ ਜਾਂਦੀ ਆ।
ਹਫ਼ਤਾ ਉੱਤੇ ਲੈਂਦੀ ਹੁੰਦੀ ਹੈ ਦੋ ਪਹਿਲੇ ਦੂਜੇ ਜਮਾ ਬੰਦ ਵੀਰੇ।
ਤੇ ਸਿੰਗ ਸੁੰਗ ਤਾਂ ਬੰਦ ਆ ਗਿਆ ਜਮਾ ਨਾ। ਇਹ ਹਰਿਆਣੇ ਚੋਂ ਲਈਆਂ ਸੀ ਆਪਾਂ।
ਵੀਰੇ ਪਹਿਲਾਂ ਲੈਤੀ ਸੀ ਆਪਾਂ ਹਰਿਆਣੇ ਚੋਂ ਇਹ।
ਠੀਕ ਆ ਗੱਲ। ਪਹਿਲਾਂ ਨੇ ਕਿੰਨਾ ਦੁੱਧ ਦਿੱਤਾ ਨੇ?
ਪਹਿਲਾਂ ਵੀਰੇ ਇਹ ਦੋ ਦੰਦ ਸੀਗੀ, 17 ਕਿਲੋ ਦੁੱਧ ਕੱਢਿਆ ਸੀ ਪਿਛਲੇ ਸਾਲ। ਆਪਾਂ ਇਹਦੀ ਲਾਈਵ ਚਵਾਈ ਕਰੀ ਹੈਗੀ।
ਲੈਬ 'ਚ ਕਿੰਨਾ ਕੱਢਿਆ?
6 ਦੰਦ ਸੀਗੀ ਇਹ 22 ਤੋਂ ਉੱਪਰ ਚੱਲਦੀ ਸੀ।
ਹਾਂਜੀ, ਠੀਕ ਆ ਗੱਲ।
ਪਹਿਲੀ ਵਾਰ ਕਰੀ ਤੋਂ ਸਮਾਨ ਜ਼ਿਆਦੇ ਤੱਕ ਤਾਂ ਕੋਈ ਮਿੱਠਾ ਮੋਠਾ ਵੱਧ ਦਿੱਤਾ, ਉਹ ਹੀਟ ਕੱਢ ਗਈ, ਹੀਟ ਆਈ ਵੀ 20 ਕਿਲੋ ਦੁੱਧ ਦੀ ਲਾਈਵ ਚਵਾਈ ਕਰਾ ਗਈ ਸੀ ਵੀਰੇ।
ਠੀਕ ਆ, ਕਮਾਲ ਆ ਬਾਈ। ਠੀਕ ਆ। ਹੀਟ 'ਚ ਵੀ ਕਹਿ ਲਈਏ ਵੀ 20 ਕਿਲੋ ਲੈਬ ਚਵਾਇਆ ਹੋਇਆ, ਉਹ ਰੂਟੀਨ 'ਚ ਚੱਲਦੀ ਰਹੀ ਆ 21-22 ਤੇ।
ਹਾਂਜੀ, 22 ਤੋਂ ਉੱਪਰ ਚੱਲਦੀ ਸੀ ਵੀਰੇ।
ਠੀਕ ਆ ਗੱਲ। ਆ ਉਦਾਂ ਬਾਈ ਕਹਿੰਦਾ ਆ ਛਿੱਗੀ ਨੇ ਦਿੱਤਾ 22 ਕਿਲੋ, ਇਸ ਵਾਰੀ ਕਿੰਨੀ ਕੁ ਉਮੀਦ ਹੈ ਤੂੰ?
6 ਦੰਦ ਸੀ ਪਿਛਲੇ ਸੂਏ ਵੀਰੇ। 24 ਪਲੱਸ ਹੀ ਹੋਊਗੀ ਜੇ ਬੰਦਾ ਜੇ ਕਢਾਉਣ ਵਾਲਾ ਹੋਵੇ।
24 ਤੋਂ ਪਲੱਸ। ਕਿਹੜਾ ਹੋਰ ਕਮਾ ਦੇ ਬਾਈ ਇੱਥੋਂ। ਠੀਕ ਹੈ ਗੱਲ। ਆ ਉਹੀ ਗੱਲ ਆ ਵੀ ਦੁੱਧ ਕਢਾਉਣ ਵਾਲਾ ਬੰਦਾ ਚਾਹੀਦਾ, ਦੁੱਧ ਵਾਲਾ ਕੋਈ ਲੇਖਾ ਨਹੀਂ ਬਾਈ ਕਹਿੰਦਾ ਛੱਡਣਾ। ਤੇ ਕਿਹੜੇ ਚੈਨਲ ਤੇ ਚਵਾਈ ਸੀ ਉਹ?
ਵੀਰੇ ਇੱਕ ਤਾਂ ਰਮੇਸ਼ ਅਜਵਾਣੇ ਤੇ ਹੋਈ ਹੋਈ ਹੈ ਜੀ, ਇੱਕ ਆਪਣੇ ਚੈਨਲ ਤੇ ਹੋਈ ਆ ਧੰਦੀਵਾਲ ਡੇਅਰੀ ਫਾਰਮ ਤੇ।
ਠੀਕ ਹੈ ਗੱਲ ਆ। ਉਹਦੀ ਜੇ ਆਪਾਂ ਗੱਲ ਕਰ ਲਈਏ, ਲਿੰਕ ਭੇਜ ਦਾਂਗੇ ਜੇ ਕਿਸੇ ਭਰਾ ਨੇ ਕਹਿ ਲਈਏ ਲੈਬ ਚ ਬਾਈ ਦੇਖਣੀ ਹੋਈ।
ਹਾਂ ਆਪਾਂ ਲਿੰਕ ਦੇ ਦੇਂਗੇ ਬਾਈ। ਹਾਂਜੀ ਵੀਰੇ, ਹਾਂ ਵੀਰੇ ਲਿੰਕ ਦੇ ਦਾਂਗੇ ਵੀਰੇ ਆਪਾਂ ਸਾਰੇ।
ਆ ਜਾ ਆ ਜਾ ਲੱਭੀ, ਐਂ ਦਿਖਾ ਦੇ ਟਿਕਾ ਕੇ ਜੇ ਨੇੜੇ ਜੇ ਲਾ ਕੇ।
ਤਿੰਨ ਟਾਈਮ ਦੀ ਚਵਾਈ ਹੈ ਵੀਰੇ।
ਹਾਈਟ ਰਹੂਗੀ ਮੀਡੀਅਮ ਆ, ਪਰ ਜਿੰਨੀ ਜਿੱਡੀ ਕਵਾਂਗੇ ਆਪ ਉੱਡੀ ਹਵਾਨਾ ਹਨਾ।
ਲੇਵਾ ਤਾਂ ਹਜੇ ਤਾਂ ਬੜਾ ਬਣਾਉਂਦੀ ਆ ਵੀਰੇ।
ਠੀਕ ਆ ਗੱਲ। ਚੜਾਈ
ਬਾਕੀ ਜਿਹੜੇ ਲਾਈਵ ਵਾਲੇ ਲਿੰਕ ਭੇਜਾਂਗੇ ਅਗਲੇ ਨੂੰ, ਉਹ 'ਚ ਲੱਗ ਜੂ ਪਤਾ ਕਿਹੋ ਜਿਹੀ ਬਣਦੀ ਆ ਇਹ।
ਤੇ ਇੱਥੇ ਜੇ ਰੋਕ ਲਾ, ਮਾੜੀ ਜੀ ਰੋਕ ਲਾ। ਇੱਕ ਗੱਲ ਤੁਹਾਨੂੰ ਹੋਰ ਦੱਸਦਾ ਨਾ ਵੀ ਆਰਡਰ ਇਹ ਮੰਨ ਲਓ ਵੀ ਫੁੱਲ ਚੜਾਈ ਵਾਲਾ ਲੱਭੀ, ਪਛਾਣ ਵਾਲੇ ਪੱਖ ਤੋਂ ਮਾਰਦੇ ਭਰਾ ਕਹਿੰਦੇ ਨੇ ਪੂੰਛ ਪਾਂਛ ਬਰੀਕ ਚਾਹੀਦੀ ਆ, ਸਾਰੇ ਗੁਣ ਰੱਖਦੀ ਆ।
ਦੋਨੇ ਸਾਈਡ ਬੈਠ ਕੇ ਚਵਾਈ ਕਰਾਉਂਦੀ ਆ ਵੀਰੇ। ਜੈਡ ਬਲੈਕ ਹੈਗੀ ਵੀਰੇ।
ਤੇ ਸੀਮਨ ਕਿਹੜਾ ਲੱਗਿਆ ਇਹਦੇ?
ਇਹਦੇ ਬੁਲਟ ਦਾ ਲੱਗਿਆ ਵੀਰੇ, ਜੈ ਸਿੰਘ ਸੋਰਖੀ ਵਾਲੇ ਦਾ।
ਬੁਲਟ ਸੋਰਖੀ ਵਾਲਾ।
ਹਾਂ ਵੀਰੇ, ਆਲੇ ਮੂੰਹ ਮਾਂ ਦੀ ਜਮਾ ਕੱਚੀ ਹੈਗੀ ਵੀਰੇ।
ਠੀਕ ਆ ਗੱਲ। ਠੀਕ ਆ ਗੱਲ।
ਪੂਰੀ ਫੁੱਲ ਸੀਲ।
ਪੂਰੀ ਕੁਆਲਿਟੀ ਆ, ਫੁੱਲ ਜਮਾ ਐਨ ਘੁਮਾ ਦੀ।
ਹਾਂ ਆਲਾ
ਹਾਈਟ ਮੀਡੀਅਮ ਰਹੂਗੀ। ਬਾਰ-ਬਾਰ ਤਾਂ ਕਹਿਣਾ ਵੀ ਜਿਹੜੀ ਪਿਓਰ ਮੋਹਰਾ ਹੁੰਦੀ ਆ, ਉਹ ਭਰਾ ਕਹਿੰਦੇ ਹੁੰਦੇ ਆ ਵੀ ਮੀਡੀਅਮ ਜੀ ਹਾਈਟ 'ਚ ਹੀ ਰਹਿੰਦੀ ਆ।
ਚਵਾਈ ਦੋਨੇ ਸਾਈਡ ਬੈਠ ਕੇ ਕਰਾਉਂਦੀ ਆ ਵੀਰੇ।
ਇਹਦੀ ਲਾਈਵ ਚਬਾਈ ਵਾਲੀ ਵੀ ਤੁਹਾਨੂੰ ਲਿੰਕ ਬਾਈ ਕਹਿੰਦਾ ਦੇ ਦਿਆਂਗੇ। ਤੇ 22 23 ਤੇ ਨਾਰਮਲ ਚੱਲਦੀ ਰਹੀ ਆ। ਤੇ ਉਹੀ ਗੱਲ ਆ ਵੀ ਨਵੇਂ ਬੰਦੇ ਨੂੰ ਇਹ ਲਾਲਚ ਹੋ ਜਾਂਦਾ ਵੀ ਕਿਲੋ 2 ਕਿਲੋ ਹੋਰ ਵਧਾ ਦਈਏ ਨਾ।
ਇਹਦੀ ਪਹਿਲੇ ਸੂਏ ਵਾਲੀ ਕੱਟੀ ਵੀਰੇ 2 ਸਾਲ ਦੀ ਹੋ ਗਈ, ਉਹ 7 ਮਹੀਨਿਆਂ ਦੀ ਗੱਭਣ ਹੈਗੀ,
ਠੀਕ ਆ ਜੀ, ਠੀਕ ਆ ਗੱਲ। ਕਮਾਈ ਜਾ, ਕਮਾਈ ਜਾ, ਇਹਨੂੰ ਦਵਾਈ ਜਾ ਕਿਹੜਾ।
ਪੂਰੀ ਟੌਪ ਦੀ ਬਣਦੀ ਹੁੰਦੀ ਹੈ।
ਠੀਕ ਆ ਗੱਲ। ਤੇ ਐਤਕੀ ਇਹਦੇ ਲੱਗਿਆ ਬੁਲਟ।
ਬੁਲਟ ਵੀਰੇ
ਤੇ ਇਹ ਮੇਰਾ ਖਿਆਲ ਆ ਜਦੋਂ ਲਾਈਵ ਚਵਾਈ ਕਰਾਈ ਆ, ਉਹ ਉਹਦੀ ਲਵਾਤਾ ਦੀ ਹੀਟ ਚ ਆਈ ਤੀ ਜਦੋਂ।
ਉਦੋਂ ਹੀਟ ਚ ਆ ਗਈ ਸੀ। ਉਦੋਂ ਵੀਰੇ ਇਹਦੇ ਸੈਕਸਡ ਲਾਇਆ ਸੀਗਾ, ਉਹਦੀ ਰੁਕੀ ਦੀ, ਉਦੋਂ ਅਗਲੀ ਹੀਟ ਚ ਦੁਬਾਰੇ ਫਿਰ ਬੁਲਟ ਦਾ ਲਾਇਆ, ਉਦੋਂ ਪ੍ਰਤੱਖ ਦਾ ਲਾਇਆ ਹੋਇਆ ਲਾਈਵ ਚ।
ਠੀਕ ਆ, ਠੀਕ ਆ ਗੱਲ, ਠੀਕ ਆ ਗੱਲ। ਕਮਾ ਲਿਆ, ਕਮਾ ਲਿਆ, ਇੱਥੋਂ ਲਿਆ ਬਾਈ। ਚਵਾਈ ਦੀ ਕਿਵੇਂ ਚੋਣ ਚੂਣ ਦੀ?
ਚੋਣ ਦੀ ਵਧੀਆ ਪੂਰੀ ਵੀਰੇ, ਜਮਾ ਦੋਨੇ ਸਾਈਡ ਬੈਠ ਕੇ ਜਮੀ ਨਹੀਂ ਵੀਰੇ, ਦੋਨੇ ਸਾਈਡ ਬੈਠ ਕੇ ਚੋਨੇ ਆ।
100 ਦੀ 100 ਕਰ ਲਾ ਛਿੱਟਾ ਟਾਈਟ ਫਾਈਟ ਕੋਈ ਭਾਰ ਬੋਝ। ਠੀਕ ਆ ਗੱਲ।
ਲਾਈਵ ਚ ਵੀ ਪਤਾ ਲੱਗ ਦੋਨੇ ਸਾਈਡ ਹੀ ਬੈਠ ਕੇ ਚੋਨੇ ਸਾਰਾ ਸੂਆ ਹੀ, ਦੋਨੇ ਸਾਈਡ ਬੈਠ ਕੇ ਵੀਰੇ, ਦੋਨੇ ਸਾਈਡ ਵੀਰੇ।
ਲਾਈਵ 'ਚ ਵੀ ਦੋਵਾਂ ਪਾਸੇ ਚਵਾਈ ਆ ਤੇ ਰੂਟੀਨ 'ਚ ਵੀ ਦੋਵਾਂ ਪਾਸੇ। ਇਹਦਾ ਗਾਂ ਵਾਲਾ ਕੰਮ ਹੀ ਆ, ਪਾ ਦੂਗੀ ਐਤਕੀ ਜੇ ਆਪਾਂ ਕਹਿ ਲਈਏ ਵੀ 24 ਦੇ ਲਗਭਗ।
ਹਾਂ ਵੀਰੇ ਸਰੇ ਖੁੱਲੀ ਛੱਡ ਦੇ ਵੀਰੇ, ਬੰਦਾ ਕਢਾਉਣ ਵਾਲਾ ਚਾਹੀਦਾ 24 ਤੋਂ ਉੱਤੇ ਕੱਢੋ, ਠੰਡੀ ਠੁੰਡੀ ਜਿਵੇਂ ਮਰਜ਼ੀ ਖੜਾ ਦੇ, ਕੋਈ ਵਾਸਤੇ ਨਹੀਂ
ਜੇ ਕਿਸੇ ਨੇ ਅੰਗਰੇਜ਼, ਠੀਕ ਆ ਗੱਲ। ਇਹ ਜੇ ਕੋਈ ਭਰਾ ਕਹਦੇ ਵੀ ਆਪਾਂ ਨੇ ਯਾਰ 24 ਕਿਲੋ ਇਹਦਾ ਕੰਡੇ ਕਰਕੇ ਲੈਣਾ ਫੇਰ?
ਵੀਰੇ। ਅਗਲਾ ਸਾਈ ਪਾ ਲੇ, ਉਹੇ ਜਿਹਾ ਰੇਟ ਹੋ ਜਾਊਗਾ।
ਠੀਕ ਆ ਗੱਲ। ਆ 24 ਕਿਲੋ ਬਾਈ ਕਹਿੰਦਾ ਕੰਡੇ ਵੀ ਕਰਾ ਦਾਂਗੇ। ਤੇ ਬਾਕੀ ਇੱਕ ਗੱਲ ਦੱਸ ਦੇਣਾ, ਕੱਲਾ ਦੁੱਧ ਨਹੀਂ, ਨਾਲ ਨਾਲ ਬਿਊਟੀ 'ਚ ਵੀ ਆ ਗਈ ਕੱਟੀ।
ਹਾਂਜੀ ਵੀਰੇ,
ਤੇ ਬਾਕੀ ਥਣ ਲੇਵੇ ਦੀ ਤਾਂ ਇਹ ਮੰਨ ਲਓ ਵੀ 100 ਦਾ 100 ਹੀ ਆ ਗਈ ਹਰੇਕ ਪੱਖ ਤੋਂ, ਜੈਡ ਬਲੈਕ।
ਇਹਦਾ ਦੂਜੇ ਸੂਏ ਵਾਲਾ ਕੱਟਾ ਵੀ ਆਪਾਂ ਵੀਰੇ 65,000 ਦੇ ਵਿੱਚ ਰੁਸਤਮ ਹਿੰਦ ਦਾ ਸੀਗਾ।
ਠੀਕ ਆ ਗੱਲ। ਆ ਇਹਦਾ ਕੱਟਾ ਵੀ ਬਾਈ ਕਹਿੰਦਾ ਆਪਾਂ ਸੇਲ ਕਰਤਾ। ਤੇ ਬਾਕੀ ਉਦਾਂ ਇਹ ਮੰਨ ਲਓ ਵੀ ਰੱਸਾ ਉੱਤੇ ਧਰਿਆ ਹੋਇਆ, 100 ਦੀ 100 ਆ।
ਪਹਿਲੇ ਸੂਏ ਦੀ ਕੱਟੀ ਆ ਇਹਦੀ, ਉਹ ਵੀ ਪੂਰੀ ਬੰਦ ਸਿੰਘ ਦੀ ਆ।
ਤੇ ਦੂਜੇ ਸੂਏ ਬਾਈ ਕਹਿੰਦਾ ਲਾਈਵ 'ਚ 20 ਕਿਲੋ ਚਬਾਤਾ, ਰੂਟੀਨ 'ਚ ਚੱਲਦੀ ਰਹੀ ਆ 22 23 ਕਿਲੋ। ਤੇ ਇਸ ਵਾਰੀ ਜੇ ਕਿਸੇ ਸੱਜਣ ਨੇ ਬਾਈ ਕਹਿੰਦਾ ਚੋ ਕੇ ਲਿਜਾਣੀ ਆ, 24 ਪਲੱਸ ਦੁੱਧ ਨਾ ਆਪਾਂ ਤਿਆਰ ਕਰਕੇ ਦੇ ਦਾਂਗੇ। ਉਹ ਉਦਾਂ ਦੀ ਕੋਈ ਭਰਾ ਸਾਈ ਕਰ ਲੇ। ਜੇ ਕਿਸੇ ਨੇ ਬਾਈ ਇਹ ਗੱਬਣੀ ਲੈਣੀ ਹੋਈ, ਉਦਾਂ ਦਾ ਰੇਟ ਹੋ ਜੂ ਫਿਰ।
ਹਾਂ ਵੀਰੇ, ਫਿਰ ਉਵੇਂ ਦਾ ਹੋ ਜੂ, ਸੂ ਕੇ ਕੱਟੀ ਦੇਗੀ ਫਿਰ ਵੀਰੇ ਉਹੇ ਜਿਹਾ ਰੇਟ ਹੋ ਜਾਊਗਾ।
ਠੀਕ ਆ ਗੱਲ, ਠੀਕ ਆ ਗੱਲ। ਆਪਸ਼ਨਾਂ ਕਈ ਹੋ ਗਈਆਂ।
ਹਾਂ ਵੀਰੇ,
ਠੀਕ ਹੈ ਗੱਲ। ਆ ਉਹੀ ਗੱਲ ਆ ਵੀ ਚੰਗੀ ਮੱਝ ਦੀ ਕੱਟੀ ਵੀ ਜਿਵੇਂ ਬਾਈ ਨੇ ਆਪ ਖਰੀਦੀਆਂ ਤਕਰੀਬਨ 2-2 ਮਹੀਨਿਆਂ ਦੀਆਂ।
ਵੀਰੇ ਚੰਗੀ ਚੰਗੀ ਮੱਝ ਦੇ ਰੇਟ 'ਚ ਕੱਟੀਆਂ ਖਰੀਦੀਆਂ ਹੋਈਆਂ ਆਪਾਂ। ਅੱਜ ਆਪਾਂ ਇੱਕ ਖੀਰੀ ਕੱਟੀ ਦਿਖਾਵਾਂ, ਆਪਣੀ ਸੂਈ ਹੋਈ ਆ
ਠੀਕ ਹੈ ਗੱਲ। ਹਾਂ, ਇੱਕ ਵੀਡੀਓ ਸ਼ੌਂਕੀਆ ਤੌਰ ਤੇ ਪਾਉਂਗਾ ਬਾਈ ਜੀ ਬਣਾ ਕੇ। ਤੇ ਰੇਟ ਇਹਦਾ ਫੋਨ ਤੇ ਹੋਊ ਫਿਰ।
ਵੀਰੇ। ਫੋਨ ਤੇ ਹੋਊ, ਰੇਟ ਇਹਦਾ ਚੰਗਾ ਹੋਊਗਾ, ਜਿਹੇ ਜੀ ਮੱਝ ਹੈ ਚੰਗੇ ਰੇਟ ਵਾਲੇ ਬਾਈ ਕੋਈ ਫੋਨ ਲਾਵੇ, ਕੋਈ 2-2.5 ਲੱਖ ਵਾਲਾ ਵੀਰੇ ਐਵੇਂ ਹਾਂ ਵੀਰੇ,
ਠੀਕ ਹੈ ਗੱਲ, ਠੀਕ ਹੈ ਗੱਲ। ਹਾਂ, ਉਹੀ ਗੱਲ ਆ ਵੀ 1.5 2 2.5 ਤੱਕ ਵੀ ਨਾ ਕੋਈ ਸੱਜਣ ਘੰਟੀ ਲਾਵੇ। ਹੁਣ ਤੁਹਾਨੂੰ ਮੈਂ ਆਈਡੀਆ ਦੇਤਾ ਵੀ ਇਹਨੇ ਕਿੱਥੇ ਜੇ ਹੋਣਾ। ਤੇ ਬਾਕੀ ਜੇ 24 ਤਿਆਰ ਕਰਨਾ ਫਿਰ ਉਦਾਂ ਦਾ।
ਫਿਰ ਵੀਰੇ ਉਹੇ ਜਿਹਾ ਰੇਟ ਹੋ ਜਾਊਗਾ, ਸਾਈ ਪਾ ਲਓ, ਅਗਲਾ ਦੁੱਧ ਤਿਆਰ ਕਰਕੇ ਦੇ ਦਾਂਗੇ।
ਠੀਕ ਆ ਗੱਲ। ਨੰਬਰ ਬੋਲ ਦਿਓ ਜੀ।
9501319430 ਵੀਰੇ,
95013 19430 ਬਾਈ ਦਾ ਨੰਬਰ ਆ।
19430।
ਪਿੰਡ ਆ ਗਿਆ ਧੰਦੀਵਾਲ, ਤਹਿਸੀਲ ਧੂਰੀ, ਜ਼ਿਲ੍ਹਾ ਸੰਗਰੂਰ।
ਸਾਈਕਲ ਤੋਂ ਦਿਖਾ ਦੇ ਵੀਰੇ, ਜਮਾ ਬੰਦ,
ਤੇ ਨੇੜੇ ਲਿਆ ਕੇ ਲੱਭੀ ਇੱਕ ਵਾਰੀ ਸਿੰਗਾਂ ਸੁੰਗਾਂ ਤੇ ਮਾਰਦੇ, ਇੱਥੋਂ ਕਰਾ ਕੇ ਵਿਊ ਕਰਾ ਕੇ ਚੈੱਕ ਕਰਾ ਦੀ। ਤੇ ਚਗਾਲਾ ਕਰੀ ਜਾਂਦੀ ਆ ਨਾ, ਡਰਨ ਡੁਰਨ ਵਾਲਾ ਸਿਸਟਮ ਨਹੀਂ ਕਿਸੇ ਵੀ ਪੱਖ ਤੋਂ ਆ।
ਜਮਾ ਬਾਹਲੀ ਠੰਡੀ ਹੈਗੀ ਵੀਰੇ। ਨੌ ਨੌ ਲੈ
ਜਿਵੇਂ ਭਰਾ ਕਹਿੰਦਾ ਵੀ ਚੰਗੇ ਪੈਸੇ ਲਾ ਕੇ ਨਾ ਆਪਾਂ ਨੇ ਨਸਲ ਬਣਾਉਣੀ ਆ, ਉਹ ਸੱਜਣਾ ਵਾਸਤੇ ਵੀਡੀਓ ਬਹੁਤ ਖਾਸ ਵੀਡੀਓ ਆ।
ਆ ਦੇ, ਬਾਹਲੀਆਂ ਠੰਡੀਆਂ ਨੇ ਵੀਰੇ।
ਚੰਗੇ ਪੈਸੇ ਲਾ ਦੋਗੇ ਤਾਂ ਚੰਗੀ ਚੀਜ਼ ਤੁਹਾਡੇ ਘਰੇ ਆ ਜਾਣੀ ਆ।
ਘਰੇਲੂ ਸੱਜਣ ਹੈ, ਵਪਾਰ ਵਾਲਾ ਕੰਮ ਨਹੀਂ ਬਾਈ ਹੋਰਾਂ ਦਾ, ਪਰ ਇੱਕ ਅੱਧਾ ਪਸ਼ੂ ਹਰੇਕ ਸਾਲ ਜੇ ਵੱਧ ਜੇ ਤਾਂ ਆਪਾਂ ਸੇਲ ਕਰ ਦਿੰਦੇ ਆ ਨਾ।
ਹਾਂ ਵੀਰੇ, ਹੁਣ ਆਪਣੇ ਕੋਲੇ ਇੱਕ ਤਾਂ ਖੀਰੀ ਸੂ ਪਈ, ਚਾਰ ਖੀਰੀਆਂ ਹੋਰ ਸੂਣ ਵਾਲੀਆਂ ਨੇ, ਚਾਰ ਕੱਟੀਆਂ।
ਠੀਕ ਆ ਗੱਲ, ਠੀਕ ਆ ਗੱਲ, ਠੀਕ ਆ ਗੱਲ।
ਉਨੀਆਂ ਵੱਡੀਆਂ ਚੋਂ ਆਪਾਂ ਸੇਲ ਕਰ ਦਿੰਦੇ ਆ, ਜਿੰਨੀਆਂ ਹਰੇਕ ਸਾਲ ਰਲ ਜਾਂਦੀਆਂ।
ਹਾਂ, ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ, ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।